ਦੁਨੀਆ ਉੱਤੇ ਤਵਾਰੀਖ ਮੈਂ ਨਵੀਂ ਬਣਾਉਣੀ ਆ, ਦੁਨੀਆ ਉੱਤੇ ਤਵਾਰੀਖ ਮੈਂ ਨਵੀਂ ਬਣਾਉਣੀ ਆ, ਦੁਨੀਆ ਉੱਤੇ ਤਵਾਰੀਖ ਮੈਂ ਨਵੀਂ ਬਣਾਉਣੀ ਆ, ਦੁਨੀਆ ਉੱਤੇ ਤਵਾਰੀਖ ਮੈਂ ਨਵੀਂ ਬਣਾਉਣੀ ਆ। ਮੀਰੀ ਪੀਰੀ ਸ਼ਸਤਰ ਧਾਰਿਆ ਰੂਪ ਖੰਡੇ ਦਾ, ਮੀਰੀ ਪੀਰੀ ਸ਼ਸਤਰ ਧਾਰਿਆ ਰੂਪ ਖੰਡੇ ਦਾ, ਘੋਲ ਆਜ਼ਾਦੀ ਫਕਰ ਸਦਾ ਹੈ ਝੁੱਲਦੇ ਝੰਡੇ ਦਾ, ਘੋਲ ਆਜ਼ਾਦੀ ਫਕਰ ਸਦਾ ਹੈ ਝੁੱਲਦੇ ਝੰਡੇ ਦਾ।
ਪੰਜ ਪਿਆਲੇ ਧਰਮ ਦੀ ਚਾਦਰ ਤਾਣ ਵਿਖਾਉਣੀ ਐ, ਪੰਜ ਪਿਆਲੇ ਧਰਮ ਦੀ ਚਾਦਰ ਤਾਣ ਵਿਖਾਉਣੀ ਐ, ਦੁਨੀਆ ਉੱਤੇ
ਤਵਾਰੀਖ ਮੈਂ ਨਵੀਂ ਬਣਾਉਣੀ ਐ, ਤਵਾਰੀਖ ਮੈਂ ਨਵੀਂ ਬਣਾਉਣੀ ਐ।
ਦੁਨੀਆ ਉੱਤੇ
ਚਿੜੀਆਂ ਮੇਰੀਆਂ ਬਾਜਾਂ ਦੇ ਨੇ ਪਿੰਜਰੇ ਤੋੜ ਦੇਣੇ, ਚਿੜੀਆਂ ਮੇਰੀਆਂ ਬਾਜਾਂ ਦੇ ਨੇ ਪਿੰਜਰੇ ਤੋੜ ਦੇਣੇ, ਧਾਰ ਤੇਗ ਦੀ ਅੱਗੇ ਬਾਈ ਧਾਰ ਨੇ ਰੋੜ ਦੇਣੇ, ਧਾਰ ਤੇਗ ਦੀ ਅੱਗੇ ਬਾਈ ਧਾਰ ਨੇ ਰੋੜ ਦੇਣੇ।
ਜ਼ੁਲਮੀ ਤੇ ਤੂਫਾਨਾਂ ਸੁੱਤੀ ਅਣਖ ਜਗਾਉਣੀ ਐ, ਸੁੱਤੀ ਅਣਖ ਜਗਾਉਣੀ ਐ।
ਦੁਨੀਆ ਉੱਤੇ ਤਵਾਰੀਖ ਮੈਂ ਨਵੀਂ ਬਣਾਉਣੀ ਐ, ਦੁਨੀਆ ਉੱਤੇ ਤਵਾਰੀਖ ਮੈਂ ਨਵੀਂ ਬਣਾਉਣੀ ਐ। ਹੋ ਤੀਰ ਛੱਡ ਅਸਮਾਨਾਂ ਤਾਰੇ ਤੋੜ ਲਿਆਵੇਗਾ, ਤੀਰ ਛੱਡ ਅਸਮਾਨੋਂ ਤਾਰੇ ਤੋੜ ਲਿਆਵੇਗਾ, ਤਾਰੇ ਤੋੜ ਲਿਆਵੇਗਾ, ਚੱਕਰ ਗੋਲ ਦਮਾਲਾ ਸੀਸ ਤੇ ਸੋਭਾ ਪਾਵੇਗਾ, ਚੱਕਰ ਗੋਲ ਦਮਾਲਾ ਸੀਸ ਤੇ ਸੋਭਾ ਪਾਵੇਗਾ।
ਸਿਰ ਤੇ ਬੰਨ ਕੇ ਕਫਨ ਲਾੜੀ ਮੌਤ ਵਿਆਉਣੀ ਐ, ਲਾੜੀ ਮੌਤ ਵਿਆਉਣੀ ਐ। ਦੁਨੀਆ ਉੱਤੇ ਤਵਾਰੀਖ ਮੈਂ ਨਵੀਂ ਬਣਾਉਣੀ ਐ, ਦੁਨੀਆ ਉੱਤੇ ਤਵਾਰੀਖ ਮੈਂ ਨਵੀਂ ਬਣਾਉਣੀ ਐ।
ਸੱਤ ਨੌ ਸਾਲ ਤਜਰਬਾ ਸਿੱਖੀ ਮੈਂ ਲੋ ਸਾਰੇਗਾ, ਸੱਤ ਨੌ ਸਾਲ ਤਜਰਬਾ ਸਿੱਖੀ ਮੈਂ ਲੋ ਸਾਰੇਗਾ। ਤਰਜਮੇ ਜਫਰਨਾਮਾ ਕਰਨੀ ਨਾਮ ਚਿਤਾਰੇਗਾ, ਤਰਜਮੇ ਜਫਰਨਾਮਾ ਕਰਨੀ ਨਾਮਾ ਚਿਤਾਰੇਗਾ।
ਫਰਕ ਗਿਆਨ ਦੀ ਬਾਜ ਵਿੱਚ ਸ਼੍ਰੀ ਸਾਹਿਬ ਸਜਾਉਣੀ ਐ, ਸ਼੍ਰੀ ਸਾਹਿਬ ਸਜਾਉਣੀ ਐ।
ਦੁਨੀਆ ਉੱਤੇ ਤਵਾਰੀਖ ਮੈਂ ਨਵੀਂ ਬਣਾਉਣੀ ਐ,
ਦੁਨੀਆ ਉੱਤੇ ਤਵਾਰੀਖ ਮੈਂ ਨਵੀਂ ਬਣਾਉਣੀ ਐ, ਦੁਨੀਆ ਉੱਤੇ ਤਵਾਰੀਖ ਮੈਂ ਨਵੀਂ ਬਣਾਉਣੀ ਐ।
ਮੇਰੇ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਰੋਹ ਵਿੱਚ ਆਏ। ਖਗ ਖੰਡ ਬਹੰਡੰ ਖਾਦੰ ਖੰਡੰ ਆਤਰਣ ਮੰਡੰ ਬਰ ਭੰਡੰ ਪੁੱਜ ਦਾਂਡ ਖੰਡੰ ਤੇਜ ਪ੍ਰਚੰਡੰ ਜੋਤ ਮੰਡੰ ਭਾਨ ਪ੍ਰਭੰ ਸੁਖ ਸੰਤਾ ਕਰਣੰ ਦੁਰਮਤ ਦਰਣ ਕਿਲ ਬਖਾਰਣੰ ਅਸ ਸਰਣੰ ਜੈ ਤੇਗੰ ਜੈ ਜੈ ਜਗ ਕਾਰਣ ਸ੍ਰੇਸ਼ਟ ਬਾਰਨ ਮਮ ਪ੍ਰਤਪਾਰਨ ਜੈ ਤੇਗੰ ਜੈ ਤੇਗੰ ਜੈ ਤੇਗੰ। ਮੁਖਾਰ ਬਿੰਦ ਚੋਂ ਆਖ ਦਿੱਤਾ ਹੈ। ਮਹਾਰਾਜ ਦੇ ਹੱਥ ਵਿੱਚ।